ਸਰਦਾਰ ਕਾਰਜ ਸਿੰਘ Brahmpura ਦੱਸ ਰਹੇ ਚੋਹਲਾ ਸਾਹਿਬ ਵਿਸਾਖੀ ਮੇਲੇ ਬਾਰੇ ਅਤੇ ਵਿਸਾਖੀ ਤਿਉਹਾਰ ਬਾਰੇ। G Singha press news ਸੰਚਾਲਕ ਜਸ ਧੁੰਨਾਵਾਲਾ, ਅੰਮ੍ਰਿਤਪਾਲ ਸਿੰਘ UAE ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਜ਼ਿਲ੍ਹਾ TarnTaran 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਦਰਬਾਰ ਤੇ ਮਸ਼ਹੂਰ ਵਿਸਾਖੀ ਮੇਲਾ ਅਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਦੀ ਮੈਨੇਜਮੈਂਟ ਹੇਠ ਮਿਤੀ 13-14 ਅਪ੍ਰੈਲ 2025, 1-2 ਵਿਸਾਖ ਦਿਨ ਐਤਵਾਰ ਸੋਮਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਚੋਹਲਾ ਸਾਹਿਬ ਵਿਸਾਖੀ ਮੇਲੇ ਬਾਰੇ ਅਤੇ ਵਿਸਾਖੀ ਤਿਉਹਾਰ ਬਾਰੇ ਦੱਸ ਰਹੇ ਸਰਦਾਰ ਕਾਰਜ ਸਿੰਘ Brahmpura, ਉਹਨਾਂ ਦੱਸਿਆ ਕਿ ਜਿੱਥੇ ਅਸੀਂ ਸਿਆਸੀ ਅਤੇ ਸਮਾਜਿਕ ਸੇਵਾਵਾਂ ਕਰਦੇ ਹਾਂ, ਉੱਥੇ ਸਾਨੂੰ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਵੀ ਹਿੱਸੇ ਲੈ ਕੇ ਅਤੇ ਗੁਰਮਤਿ ਦਾ ਗਿਆਨ ਲੈ ਕੇ ਸਾਡੇ ਸਮਾਜ 'ਚ ਗਰੀਬ ਵਰਗ ਦੇ ਲੋਕਾਂ ਨੂੰ ਅਗਾਂਹ ਵਧੂ ਜੀਵਨ ਦੇਣਾ ਚਾਹੀਦਾ ਹੈ। ਇਸ ਦਿਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉੱਚਾ ਸੁੱਚਾ ਜੀਵਨ ਦੇ ਕੇ ਦੂਸਰਿਆਂ ਨੂੰ ਵੀ ਉੱਚਾ ਸੁੱਚਾ ਜੀਵਨ ਦੇਣ ਦੀ ਸਿੱਖਿਆ ਦਿੱਤੀ ਸੀ ਅਤੇ ਜਿੱਥੇ ਸਤਿਗੁਰ ਜੀ ਨੇ ਸਾਨੂੰ ਅੰਮ੍ਰਿਤ ਛਕਾ ਕੇ ਅਧਿਆਤਮਿਕ ਸਿੱਖਿਆ ਦਿੱਤੀ, ਉੱਥੇ ਹੀ ਗਰੀਬ ਵਰਗ ਦੇ ਲੋਕਾਂ ਨੂੰ ਵੀ ਸਮਾਜਿਕ ਸਿੱਖਿਆ, ਆਰਥਿਕ ਸਿੱਖਿਆ ਤੇ ਸਿਹਤ ਸੰਭਾਲ ਸਿੱਖਿਆ ਵੀ ਦਿੱਤੀ ਹੈ। ਇਸ ਕਰਕੇ ਸਾਨੂੰ ਇਹੋ ਜਿਹੇ ਵਿਸ਼ਾਲ ਗੁਰਮਤਿ ਮੇਲਿਆਂ ਵਿੱਚ ਪਹੁੰਚ ਕੇ ਇਹੋ ਜਿਹੀਆਂ ਮਹਾਨ ਸਿੱਖਿਆਵਾਂ ਪ੍ਰਾਪਤ ਕਰਨੀਆਂ ਚਾਹੀਦੀਆਂ ਹਨ, ਜਿਵੇਂ ਕਿ ਚੋਹਲਾ ਸਾਹਿਬ ਵਿਖੇ ਇਹ ਮਹਾਨ ਗੁਰਮਤਿ ਵਿਸਾਖੀ ਮੇਲਾ ਤੇ ਖੇਡ ਮੇਲਾ ਮਨਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਅਤੇ ਖੇਡ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸਰਦਾਰ ਕਾਰਜ ਸਿੰਘ Brahmpura. ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ, ਅੰਮ੍ਰਿਤਪਾਲ ਸਿੰਘ UAE।
ਸਰਦਾਰ ਕਾਰਜ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਆਪਣੇ ਇਲਾਕੇ ਗੁਰੂ ਅਰਜਨ ਦੇਵ ਪਾਤਸ਼ਾਹ ਦਰਬਾਰ ਤੇ ਚੋਹਲਾ ਸਾਹਿਬ ਦੇ ਵਿੱਚ ਵਿਸਾਖੀ ਦਾ ਬੜਾ ਵੱਡਾ ਦਿਨ ਮਨਾਇਆ ਜਾਂਦਾ ਹੈ, ਵਿਸਾਖੀ ਵਾਲੇ ਦਿਨ। ਵਿਸਾਖੀ ਬਾਰੇ ਸੰਗਤਾਂ ਨੂੰ ਦੱਸਣਾ ਚਾਹੋਗੇ? ਇਹਦਾ ਇਤਿਹਾਸ ਵੀ ਆਪਣਾ ਸਿੱਖ ਧਰਮ ਨਾਲ ਬੜਾ ਵੱਡਾ ਜੁੜਿਆ ਹੈ। ਆਪ ਜੀ ਵਿਚਾਰ ਦੱਸਣਾ ਚਾਹੋਗੇ ਸਮਾਜ ਨੂੰ?
ਵੇਖੋ ਜੀ, ਗੱਲ ਇਸ ਤਰ੍ਹਾਂ ਹੈ, ਵਿਸਾਖੀ ਦੇ ਤਿਉਹਾਰ ਦੀ ਗੱਲ ਹੈ, ਬੜੀ ਇਤਿਹਾਸਕ ਆ। ਸਿੱਖ ਧਰਮ ਦੇ ਵਿੱਚ ਸਭ ਤੋਂ ਜੇ ਆਪਾਂ ਆਖੀਏ ਵੱਡਾ ਦਿਨ ਆ, ਇਸ ਦਿਨ ਖਾਲਸੇ ਦਾ ਜਨਮ ਹੋਇਆ।
ਸਾਡੇ ਲਈ ਸਪੈਸ਼ਲ ਦਿਨ ਹੈ।
ਸਾਡੇ ਵਾਸਤੇ, ਸਾਰੀ ਸਿੱਖ ਕੌਮ ਵਾਸਤੇ ਬੜਾ ਇੱਕ ਮਾਰਸ਼ਲ ਦਿਨ ਆ।
ਇਸ ਦਿਨ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜਨਾ ਕੀਤੀ, ਪੰਜ ਸਿਰ ਮੰਗੇ। ਔਰ ਇੱਕ ਬੜੀ ਵੱਡੀ ਇਨਕਲਾਬ ਵਾਲੀ ਗੱਲ ਇਹ ਹੈ ਕਿ ਪੰਜਾਂ ਜਾਤਾਂ ਵਿੱਚੋਂ ਹੀ ਯਾਨੀ ਕਿ ਪੰਜ ਪਿਆਰੇ ਸਾਜੇ ਗਏ, ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਰਹਿਣ ਦਿੱਤਾ। ਔਰ ਸਾਰਿਆਂ ਨੂੰ ਇੱਕੇ ਖੰਡੇ ਬਾਟੇ ਅੰਮ੍ਰਿਤ ਛਕਾ ਕੇ ਛੂਤ ਛਾਤ ਦਾ, ਉੱਚੀ ਨੀਵੀਂ ਜਾਤ ਦਾ ਨਿਬੇੜਾ ਕੀਤਾ। ਜਿਹੜਾ ਖਾਲਸਾ ਬਣ ਗਿਆ, ਜਾਤ ਪਾਤ ਕੋਈ ਨਹੀਂ ਰਹਿੰਦੀ, ਉਹ ਗੁਰੂ ਦਾ ਖਾਲਸਾ ਬਣ ਗਿਆ। ਇਹ ਬੜਾ ਵੱਡਾ ਇਨਕਲਾਬ ਲਿਆਂਦਾ ਜਿਹੜਾ ਕਿ ਹੋਰਨਾਂ ਬ੍ਰਾਹਮਣਵਾਦੀ ਤਾਕਤਾਂ ਨੂੰ ਮਨਜ਼ੂਰ ਨਹੀਂ ਸੀ ਹੋਇਆ। ਸੋ ਗੁਰੂ ਘਰ ਨਾਲ ਵਿਰੋਧ ਕਰਦੇ ਰਹੇ। ਸਭ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਉਦਾਹਰਨ ਥੋੜ੍ਹੀ ਜਿਹੀ ਦੇ ਦੇਵਾਂ ਇਸ ਦਿਨ ਬਾਰੇ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੀ ਜ਼ਿੰਦਗੀ 'ਚ 14 ਜੰਗਾਂ ਲੜੀਆਂ ਨੇ। 14 ਦੀ 14 ਜੰਗਾਂ ਹੀ ਹਿੰਦੂ ਰਾਜਾ, 22 ਧਾਰ ਦੇ ਰਾਜੇ ਨਾਲ ਲੜਾਈ ਹੋਈ ਆ। ਸਾਨੂੰ ਆਪਣਿਆਂ ਤੋਂ ਖਤਰਾ ਰਿਹਾ ਸਦਾ ਹੀ। ਤੇ ਮਗਰਲੀ ਜਿਹੜੀ ਜੰਗ, 14ਵੀਂ ਜੰਗ, ਉਹਦੇ 'ਚ ਔਰੰਗਜ਼ੇਬ ਦੀ ਮਦਦ ਲਈ ਗਈ ਆ 22 ਧਾਰ ਦੇ ਰਾਜਿਆਂ ਵੱਲੋਂ। ਤੇ ਇਸੇ ਤਰ੍ਹਾਂ ਜੇਕਰ ਸਾਡਾ ਸਿੱਖ ਰਾਜ ਗਿਆ, ਮਹਾਰਾਜਾ ਰਣਜੀਤ ਸਿੰਘ ਦਾ, ਇਹ ਵੀ ਗਦਾਰੀ ਨਾਲ ਸਾਡੇ ਆਪਣੇ ਲੋਕਾਂ ਨੇ ਗਦਾਰੀ ਕੀਤੀ, ਰਾਜ ਗਿਆ। ਸੋ ਮਹਾਰਾਜ ਨੇ ਜੋ ਇਨਕਲਾਬੀ ਦਿਨ ਲਿਆਂਦਾ, ਉਹਨੂੰ ਅਸੀਂ ਹਰ ਸਾਲ ਯਾਦ ਕਰਦੇ ਹਾਂ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਜਿਹੜੀਆਂ ਇਸ ਦਿਨ ਨਤਮਸਤਕ ਹੁੰਦੀਆਂ, ਗੁਰੂ ਗੋਬਿੰਦ ਸਿੰਘ ਦੇ ਵਿਚਾਰ ਜਿਹੜੇ ਆ ਪ੍ਰਗਟ ਕੀਤੇ ਜਾਂਦੇ ਸਾਰੀਆਂ ਸਟੇਜਾਂ ਤੇ। ਸਾਡੇ ਲਾਗੇ ਇੱਥੋਂ ਕੋਈ 11 ਕਿਲੋਮੀਟਰ ਦੂਰ ਚੋਹਲਾ ਸਾਹਿਬ ਕਸਬਾ ਹੈ, ਪਿੰਡ Brahmpura ਤੋਂ ਚੋਹਲਾ ਸਾਹਿਬ। ਇੱਥੇ ਬੜੀ ਧੂਮ-ਧਾਮ ਨਾਲ ਵਿਸਾਖੀ ਦਾ ਮੇਲਾ ਲੱਗਦਾ। ਪੁਰਾਤਨ ਸਮੇਂ 'ਚ ਵਿਸਾਖੀ ਵੇਂਹਦੇ ਰਹੇ ਹਾਂ, ਬਲਦਾਂ ਦੀਆਂ ਦੌੜਾਂ, ਖੂਹ ਦੇ ਬਲਦ ਭੱਜਣੇ, ਇਨਾਮ ਵੰਡਣੇ, ਹੋਰ ਵੀ ਕੌਡੀ, ਕਬੱਡੀ, ਸਾਰਾ ਕੁਛ ਇੱਥੇ ਬੜਾ, 3 ਦਿਨ ਵਿਸਾਖੀ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਦੇਸਾਂ ਵਿਦੇਸਾਂ ਵਿੱਚੋਂ ਵੀ ਸੰਗਤ ਆਉਂਦੀ ਹੈ। ਇਹ ਸਾਡਾ ਬਹੁਤ ਵੱਡਾ ਤਿਉਹਾਰ ਆ, ਜਦ ਕਿ ਸਾਰੇ ਦੇਸ਼ ਵਿਦੇਸ਼ ਮਨਾਇਆ ਜਾਂਦਾ ਹੈ, ਪਰ ਸਾਡੇ ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ ਇਹ ਬੜਾ ਮਸ਼ਹੂਰ ਮੇਲਾ ਸਾਡਾ ਚੋਹਲਾ ਸਾਹਿਬ ਦਾ।
ਸੰਗਤਾਂ ਨੂੰ ਜਾਣਾ ਚਾਹੀਦਾ ਹੈ ਇਹੋ ਜਿਹੀਆਂ ਚੀਜ਼ਾਂ ਵੇਖਣ ਸਾਡੀਆਂ, ਸਾਡੇ ਸਮਾਜ ਦੀਆਂ।
ਵੇਖੋ ਜੀ, ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਇਹ ਬੜੀ ਦੂਰ ਹੁੰਦੀ ਜਾ ਰਹੀ ਹੈ ਇਤਿਹਾਸ ਤੋਂ, ਪਤਾ ਨਹੀਂ ਕੀ ਗੱਲ ਆ। ਕੁਝ ਸਾਡੇ ਪ੍ਰਚਾਰਕ ਵੀ ਭਰਾ ਇਹੋ ਜਿਹੇ ਹੋ ਗਏ ਆ ਜਿਹੜੇ ਕਿ ਪੁਰਾਣੀਆਂ ਇਤਿਹਾਸਕ ਕਥਾਵਾਂ ਜਿਹੜੀਆਂ ਕਿ ਹਜ਼ਾਰਾਂ ਵਾਰੀ ਸੁਣ ਚੁੱਕੇ ਆ, ਕੋਈ ਨਵੀਂ ਪੀੜ੍ਹੀ ਨੂੰ ਨਵੀਂ ਨੈਕਸਟ ਲਾਈਟ, ਕੋਈ ਇਹੋ ਜਿਹੀ ਰੋਸ਼ਨੀ ਨਹੀਂ ਦਿਖਾ ਰਹੇ ਜਿਹਦੇ ਨਾਲ ਸਾਰਾ ਸਮਾਜ ਜੁੜੇ। ਬਾਕੀ ਤੁਸੀਂ ਕਥਾਵਾਂ ਜਿਹੜੀਆਂ ਕਿ ਹਜ਼ਾਰਾਂ ਵਾਰੀ ਸੁਣ ਚੁੱਕੇ ਆ, ਕੋਈ ਨਵੀਂ ਪੀੜ੍ਹੀ ਨੂੰ ਨਵੀਂ ਨੈਕਸਟ ਲਾਈਟ, ਕੋਈ ਇਹੋ ਜਿਹੀ ਰੋਸ਼ਨੀ ਨਹੀਂ ਦਿਖਾ ਰਹੇ ਜਿਹਦੇ ਨਾਲ ਸਾਰਾ ਸਮਾਜ ਜੁੜੇ। ਬਾਕੀ ਤੁਸੀਂ ਵੇਖ ਰਹੇ ਸਾਡਾ ਜਿਹੜਾ ਅਕਾਲੀ ਦਲ, ਜਿਹੜੀ ਸਾਡੀ ਸਿਰਮੌਰ ਪਾਰਟੀ ਸਿੱਖਾਂ ਦੀ ਆ, ਉਹਦਾ ਆਪਦਾ ਹੀ ਢਾਂਚਾ ਹਿੱਲਿਆ ਪਿਆ ਤੇ ਅਗਾੜੀ ਕੌਮ ਨੂੰ ਸੇਧ ਕੀ ਦੇਣੀ ਆ? ਇਹ ਸਾਡੀ ਬੜੀ ਬਦਕਿਸਮਤੀ ਵਾਲੀ ਗੱਲ ਆ।
ਕਿ ਲੋਕ ਟੁੱਟ ਕੇ ਹੋਰਨਾਂ ਧਰਮਾਂ ਪਰਿਵਰਤਨ ਕਰ ਰਹੇ ਨੇ ਔਰ ਅਸੀਂ ਆਪ ਖੁਦ ਦੋਸ਼ੀ ਹਾਂ ਇਸ ਗੱਲ ਦੇ, ਕਿਉਂਕਿ ਜੋ ਗਰੀਬ ਵਰਗ ਆ, ਉਹਦੀ ਸਾਡੀ ਸਿੱਖ ਕੌਮ ਵੱਲੋਂ ਮਦਦ ਕਰਨੀ ਚਾਹੀਦੀ ਆ। ਜਿੰਨੀਆਂ ਸੰਸਥਾਵਾਂ ਨੇ, ਹੁਣ ਮੈਂ ਸੁਣ ਰਿਹਾ ਸੀ, ਅੱਜ ਨਿਊਜ਼ ਤੇ ਸੁਣ ਰਿਹਾ ਸੀ, ਕਿਸੇ ਸਿੱਖ ਸ਼ਰਧਾਲੂ ਨੇ ਢੱਡਰੀਆਂ ਵਾਲੇ ਬਾਬੇ ਨੂੰ 2.5 ਕਰੋੜ ਦੀ ਗੱਡੀ ਭੇਂਟ ਕੀਤੀ ਆ। ਕਿੱਡੀ ਸ਼ਰਮਨਾਕ ਗੱਲ ਆ।
ਮੈਂ ਆਪਣੇ ਸਵਾਲ
2.5 ਕਰੋੜ ਦੇ ਨਾਲ ਕਿੰਨੇ ਦਲਿਤ ਵਰਗ ਦਾ ਜਾਣੀ ਦੀਵੇ ਬਲਣੇ ਸੀ, ਚੁੱਲ੍ਹੇ ਬਲਣੇ ਸੀ। ਸਾਡੀ ਕੌਮ ਨੂੰ ਇਸ ਬੰਨੇ ਤੁਰਨਾ ਚਾਹੀਦਾ ਏ। ਸਾਰੇ ਲੋਕਾਂ ਨੂੰ, ਜਿਹੜਾ ਗਰੀਬ ਵਰਗ, ਉਹਨੂੰ ਤਾਂਹ ਚੁੱਕ ਕੇ ਨਾਲ ਰਲਾਉਣਾ ਚਾਹੀਦਾ, ਨਾ ਕਿ ਉਹਨੂੰ ਨਫ਼ਰਤ ਕਰਨੀ ਚਾਹੀਦੀ ਹੈ। ਸਾਡੀ ਸਿੱਖ ਕੌਮ ਤਾਂ ਹੀ ਜਾ ਕੇ ਕਾਮਯਾਬ ਹੋ ਸਕਦੀ ਹੈ।
ਆਲੇ ਦੁਆਲੇ ਮੇਲੇ ਤੋਂ ਜ਼ਿਆਦਾ ਆਪਾਂ ਨੂੰ ਨੇੜੇ ਹੈ ਚੋਹਲਾ ਸਾਹਿਬ ਵਿਸਾਖੀ ਮੇਲਾ। ਇਹੋ ਜਿਹੇ ਮੇਲੇ ਸਾਨੂੰ ਵੇਖਣੇ ਚਾਹੀਦੇ ਹਨ, ਸਾਡੀ ਕੌਮ ਨੂੰ ਵੇਖਣੇ ਚਾਹੀਦੇ, ਮਨਾਉਣੇ ਚਾਹੀਦੇ ਹਨ।
ਇਹ ਸਾਡੀ ਵਿਰਾਸਤ ਆ, ਮੇਲੇ ਮੱਸਿਆ ਜਿਹੜੇ ਲੱਗਦੇ ਨੇ, ਵਿਰਾਸਤ ਆ। ਇਹਦੇ ਵਿੱਚੋਂ ਸਾਡੀ ਸਿੱਖ ਕੌਮ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਸੇਧ ਦਿੱਤੀ ਜਾਂਦੀ ਹੈ, ਸਿੱਖਣ ਦਾ ਮੌਕਾ ਮਿਲਦਾ ਹੈ। ਪਰ ਮੈਂ ਤੁਹਾਨੂੰ ਇੱਕ ਪੱਤਰਕਾਰ ਸਾਹਿਬ ਇੱਕ ਬੜੀ ਜ਼ਿਆਦਾ ਦੁਖਦਾਈ ਖਬਰ ਸੁਣਾਉਣਾ। ਹੋਲੇ ਮਹੱਲੇ 'ਚ ਤੁਹਾਡੇ ਵਰਗੇ ਪੱਤਰਕਾਰ ਸਵਾਲ ਜਵਾਬ ਕਰਦੇ ਨੇ ਮੁੰਡਿਆਂ ਨੂੰ, ਜਿਹੜੇ ਨੌਜਵਾਨ ਮੁੰਡੇ ਆ, ਕਿਸੇ ਨੂੰ ਨਹੀਂ ਪਤਾ ਇਹ ਹੋਲਾ ਮਹੱਲਾ, ਇਹ ਅਨੰਦਪੁਰ ਸਾਹਿਬ ਅਸੀਂ ਕੀ ਲੈਣ ਵਾਸਤੇ ਆਏ, ਕਿਉਂ ਹੋਲਾ ਮਹੱਲਾ ਮਨਾਇਆ ਜਾਂਦਾ। ਇੰਨੇ ਹੀ ਕੋਹਾਂ ਦੂਰ ਚਲੇ ਗਏ ਆਪਣੇ ਧਰਮ ਤੋਂ। ਕੇਸਾਂ ਦੀ ਬੇਅਦਬੀ ਔਰ ਇਤਿਹਾਸ ਨਹੀਂ ਜਾਣਨਾ। ਜਿਹੜੇ ਇਤਿਹਾਸ ਨੂੰ ਜਾਣਦੇ ਆ ਜਾਂ ਰਿਲੇਟਡ ਨੇ ਧਰਮ ਪ੍ਰਚਾਰ ਦੇ ਨਾਲ, ਉਹਨਾਂ ਨੂੰ ਵੀ ਇਤਿਹਾਸ ਪੂਰਾ ਨਹੀਂ ਆਉਂਦਾ, ਸਟੱਡੀ ਨਹੀਂ ਕਰਦੇ। ਬਹੁਤੇ ਦੰਦ ਕਥਾਵਾਂ ਤੇ ਸੁਣੀ ਸੁਣਾਈ ਗੱਲ ਤੇ ਜ਼ਿਆਦਾ ਵਿਸ਼ਵਾਸ ਕਰਦੇ ਨੇ, ਜਦ ਕਿ ਪੜ੍ਹਾਈ ਕਰਨੀ ਚਾਹੀਦੀ ਆ। ਸਿੱਖ ਮਿਸ਼ਨਰੀ ਕਾਲਜ ਇਸ ਵਾਸਤੇ ਬੜਾ ਉੱਚੀਆਂ ਪੁਲਾਂਘਾਂ ਪੁੱਟ ਰਿਹਾ। ਉਹ ਕਾਫੀ ਜਾਣੀ ਇਤਿਹਾਸ ਸਾਨੂੰ ਕੱਢ ਕੱਢ ਕੇ ਵਿਖਾ ਰਿਹਾ, ਜਦ ਕਿ ਉਹਦਾ ਵੀ ਵਿਰੋਧ ਕੀਤਾ ਜਾ ਰਿਹਾ ਵੀ ਇਹ ਗਲਤ ਨੇ। ਸੋ ਇਸ ਵਾਸਤੇ ਸਿੱਖ ਕੌਮ ਨੂੰ ਪੜ੍ਹਨਾ ਚਾਹੀਦਾ। ਸਾਰੇ ਘਰਾਂ 'ਚ ਕਿਤਾਬਾਂ, ਲਾਇਬ੍ਰੇਰੀਆਂ, ਪਿੰਡਾਂ 'ਚ ਲਾਇਬ੍ਰੇਰੀਆਂ ਹੋਣੀਆਂ ਚਾਹੀਦੀਆਂ। ਪੜ੍ਹਨ ਨਾਲੋਂ ਸਾਡੀ ਜਨਰੇਸ਼ਨ ਨੇ ਮੂੰਹ ਮੋੜ ਲਿਆ ਔਰ ਇਤਿਹਾਸ ਤੋਂ ਦੂਰ ਜਾ ਰਹੇ ਨੇ। ਪਰ ਮੈਂ ਅੱਜ ਵਿਸਾਖੀ ਦੇ ਦਿਹਾੜੇ ਦੇ ਬਾਬਤ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਇਹ ਦਿਹਾੜੇ ਤਾਂ ਮਨਾਏ ਜਾਂਦੇ ਆ ਕਿ ਸਾਨੂੰ ਆਪਣੇ ਵਿਰਸੇ ਨਾਲ ਜੋੜਨ ਵਾਸਤੇ, ਇੱਥੋਂ ਪਤਾ ਲੱਗੇ ਕਿ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕੀ ਕੀਤਾ। ਇਹ ਇੱਕ ਬਹੁਤ ਵਧੀਆ ਸੰਦੇਸ਼ ਹੁੰਦਾ, ਤਾਂ ਕਰਕੇ ਮੇਲੇ ਮਨਾਏ ਜਾਂਦੇ ਆ। ਸੋ ਸਾਨੂੰ ਮਾਣ, ਸਾਡੇ ਇਲਾਕੇ ਵਿੱਚ ਚੋਹਲਾ ਸਾਹਿਬ ਦੀ ਵਿਸਾਖੀ ਬਹੁਤ ਤਗੜੇ ਪ੍ਰਬੰਧ ਹੁੰਦੇ ਆ, ਬੜੇ ਉੱਚੇ ਪੱਧਰ ਤੇ ਮਨਾਈ ਜਾਂਦੀ ਆ। ਇਸ ਵਾਸਤੇ ਮੈਂ ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਜੀ ਆਇਆਂ ਵੀ ਕਹੂੰਗਾ ਔਰ ਸਾਰਿਆਂ ਦਾ ਚੜ੍ਹਦੀ ਕਲਾ ਨਾਲ ਸਾਰੇ ਜਿੱਥੇ ਬੈਠੇ ਵਿਸਾਖੀ ਦਾ ਦਿਹਾੜਾ ਉਤਸ਼ਾਹ ਨਾਲ ਮਨਾਉਣ।
ਅੱਛਾ ਸਰਦਾਰ ਕਰਮ ਸਿੰਘ ਜੀ, ਆਪ ਜੀ ਨੇ ਬਹੁਤ ਵਧੀਆ ਵਿਸਾਖੀ ਸੰਬੰਧੀ ਵਿਚਾਰ ਦਿੱਤੇ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha TV ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।